ਜੀ, ਸੈਕੰਡ ਵਰਲਡ ਵਾਰ ਲੋਕ ਆਂਹਦੇ ਨਾ ਇਹਨੂੰ ਯਾਰ ਹਿਟਲਰ ਨੇ ਫਲਾਨੀ ਜਗ੍ਹਾ ਹਮਲਾ ਕਰਤਾ, ਉਹ ਆਂਹਦੇ ਯਾਰ ਆਪਾਂ ਨਹੀਂ ਉਹਦਾ ਸਾਥ ਦੇਣਾ, ਇਹ ਤਾਂ ਕਮਿਊਨਿਸਟ ਹੈ।
ਲਵੇ ਹੋ ਜਾਓ, ਲਵੇ ਹੋ ਜਾਓ, ਲਵੇ ਹੋ ਜਾਓ।
ਦੂਜਾ ਆਂਹਦਾ ਯਾਰ ਹੁਣ ਉਹਦੇ ਘਰ 'ਚ ਆ ਗਏ, ਆਂਹਦਾ ਉਹ ਸੋਸ਼ਲਿਸਟ ਹੈ। ਫਿਰ ਉਹ ਆਂਹਦੇ ਫਲਾਨੇ ਸ਼ਹਿਰ 'ਚ ਆ ਗਏ, ਆਂਹਦੇ ਉਹ ਆਪਣਾ ਸ਼ਹਿਰ ਥੋੜ੍ਹੀ ਹੈ। ਫਿਰ ਉਹਦੇ ਸ਼ਹਿਰ 'ਚ ਆ ਗਏ, ਆਂਹਦਾ ਦੂਜਾ ਮੁਹੱਲਾ ਹੈ। ਫਿਰ ਉਹਦੇ ਮੁਹੱਲੇ 'ਚ ਆ ਗਏ, ਆਂਹਦਾ ਮੇਰਾ ਘਰ ਥੋੜ੍ਹੀ ਹੈ। ਜਦੋਂ ਉਹਦੇ ਘਰ ਵੜੇ ਤਾਂ ਉਹਦਾ ਸਾਥ ਦੇਣ ਵਾਲਾ ਕੋਈ ਨਹੀਂ ਸੀ। ਅਸੀਂ ਆਹ ਕਰ ਰਹੇ ਹਾਂ ਸਰ, ਅਸੀਂ ਟੋਆ ਦੂਜਿਆਂ ਦੇ ਘਰ ਪੱਟੇ ਨੂੰ ਛਾਲਾਂ ਮਾਰ ਰਹੇ ਹਾਂ, ਡਿੱਗਾਂਗੇ ਅਸੀਂ ਵੀ ਇੱਕ ਦਿਨ ਉੱਥੇ।
ਅਸੀਂ ਹਾਲੇ ਲੌਲੀਪੌਪ ਤੇ ਜੀ ਰਹੇ ਹਾਂ।
ਫਿਰ ਵੀ ਕਹਿ ਲਓ।
ਲੌਲੀਪੌਪ ਤੇ ਜੀ ਰਹੇ ਹਾਂ। ਜਦੋਂ ਦੇਖੋ ਜਿਹੜਾ ਲੀਡਰ ਜਿਹੜਾ ਲੀਡਰ ਕੁਰਸੀ ਤੋਂ ਲਹਿ ਜਾਂਦਾ ਹੈ, ਉਹ ਪਬਲਿਕ ਦਾ ਹੋ ਜਾਂਦਾ ਹੈ ਤੇ ਜਿਹੜਾ
ਪੁੱਛ ਲਿਓ ਜੇ ਤੁਸੀਂ।
ਅਮਿਤੋਜ ਮਾਨ ਜੀ, ਨਾਭਾ ਪਹੁੰਚੇ ਹੋ ਅੱਜ ਬਠਿੰਡਿਆ ਮੁਹੱਲੇ ਦੇ ਵਿੱਚ, ਕੀ ਮੁੱਦਾ ਲੈ ਕੇ ਪਹੁੰਚੇ ਹੋ?
ਮੁੱਦੇ ਇਹਨਾਂ ਕੋਲੇ ਹੈਗੇ ਸੀ ਇਹਨਾਂ ਦੇ ਲੋਕਲੀ, ਔਰ ਜਿਹੜੇ ਮੁੱਦੇ ਪੰਜਾਬ ਦੇ ਹੋਣੇ ਚਾਹੀਦੇ ਨੇ, ਉਹ ਅਸੀਂ ਇਹਨਾਂ ਜਾਗਰੂਕ ਸ਼ਹਿਰੀਆਂ ਨਾਲ, ਇਸ ਕਮਾਲ ਦੇ ਮੁਹੱਲੇ ਨਾਲ ਡਿਸਕਸ ਕੀਤੇ ਨੇ। ਔਰ ਮੈਨੂੰ ਲੱਗਦਾ ਜੇ ਇਹ ਵਾਲੀ ਪ੍ਰਥਾ ਜੋ ਇਹਨਾਂ ਨੇ ਅਪਣਾਈ ਹੋਈ ਹੈ, ਤੁਹਾਡੀ ਬੈਕ ਸਾਈਡ ਤੇ ਇਹਨਾਂ ਨੇ ਆਪਦੇ ਲੋਕਲ ਮੁੱਦੇ ਲਿਖ ਕੇ ਲਾਏ ਨੇ, ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੇ ਮੁੱਦੇ ਵੀ ਇਹਨਾਂ ਲੋਕਲ ਮੁੱਦਿਆਂ ਦੇ ਨਾਲ ਲੱਗ ਜਾਣ। ਤੇ ਜੇ ਆਪਾਂ ਇਹਦੇ ਤੇ ਪਹਿਰਾ ਵੀ ਦੇ ਲਿਆ, ਇਹਨਾਂ ਮੁੱਦਿਆਂ ਤੇ ਖੜਨ ਵਾਲੇ ਨੂੰ ਵੋਟ ਵੀ ਪਾਤੀ, ਤਾਂ ਮੈਂ ਤੁਹਾਨੂੰ ਦਾਅਵੇ ਨਾਲ ਆਹਨਾ ਪੰਜਾਬ ਬਦਲ ਜਾਊ। ਪੰਜਾਬ ਦੇ ਟੋਟੈਲਿਟੀ 'ਚ ਜੇ ਮੈਂ ਤੁਹਾਨੂੰ ਟੋਟਲ ਕਹਾਂ 40 ਕੁ ਮੁੱਦੇ ਨੇ, ਪੰਜ ਮੁੱਦੇ ਮੇਨ ਨੇ ਜਿਹਦੇ ਥੱਲੇ ਟਰੀ ਹੈ, ਤੇ ਉਹਦੇ 'ਚ ਆਹ ਲੋਕਲ ਮੁੱਦੇ ਐਡ ਕਰ ਦਿਓ ਹਰ ਸ਼ਹਿਰ ਦੇ, ਹਰ ਮੁਹੱਲੇ ਦੇ, ਆਪਾਂ ਪੰਜਾਬ ਬਦਲ ਦਿਆਂਗੇ। ਇਹਦੇ ਲਈ ਇੱਕ ਲਾਮਬੰਦੀ ਕਰ ਸਕੀਏ, ਹਮ ਖਿਆਲਾਂ ਨੂੰ ਵਧਾ ਸਕੀਏ ਔਰ ਉਹ ਅੱਗੇ ਇੱਕ ਤੋਂ ਦੋ, ਦੋ ਤੋਂ ਚਾਰ ਕਰ ਸਕਣ, ਉਹਦੇ ਲਈ ਅੱਜ
ਕਿਵੇਂ ਲੱਗਦਾ ਜੀ, ਪੰਜਾਬ ਨੂੰ ਕਿਵੇਂ ਬਦਲਿਆ ਜਾ ਸਕਦਾ? ਪਹਿਲਾਂ ਬਹੁਤ ਸਰਕਾਰਾਂ ਰਹੀਆਂ, ਕਾਂਗਰਸ ਰਹੀ, ਅਕਾਲੀ ਰਹੇ, ਹੁਣ ਆਪ ਵਾਲੇ ਨੇ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ? ਪੰਜਾਬ ਨੂੰ ਬਚਾਉਣ ਲਈ ਕਿਸ ਤਰ੍ਹਾਂ ਬਚਾਇਆ ਜਾ ਸਕਦਾ ਹੈ?
ਗੱਲਾਂ ਨਾਲ ਨਹੀਂ, ਕੰਮਾਂ ਨਾਲ ਔਰ ਵਾਅਦਿਆਂ ਨਾਲ ਨਹੀਂ, ਲਾਰਿਆਂ ਨਾਲ ਨਹੀਂ, ਜਿਹੜੇ ਨਾਅਰਿਆਂ ਤੋਂ ਲਾਰੇ ਬਣ ਜਾਂਦੇ ਨੇ, ਬਲਕਿ ਕੰਕਰੀਟ ਡਿਟੇਲ ਆਫ ਪਾਲਿਸੀ ਨਾਲ, ਉਹਦੀਆਂ ਡਿਮਾਂਡਸ ਹੋਣ, ਉਹਦੀ ਡਿਟੇਲ ਹੋਵੇ। ਇਹ ਕਹਿਣ ਨਾਲ ਨਹੀਂ ਬਚਣੇ ਕਿ ਆਹ 1000 ਰੁਪਇਆ ਬੁੜੀਆਂ ਨੂੰ ਦੇਵਾਂਗੇ। ਉਹ ਇਸ ਨਾਲ ਬਚਣਗੇ ਕਿ 1000 ਰੁਪਇਆ ਆਊਗਾ ਕਿੱਥੋਂ, ਇਹ ਅਸੀਂ ਸਵਾਲ ਕਰੀਏ। ਬਿਲਕੁਲ ਠੀਕ। ਉਸ ਨੌਨਸੈਂਸ ਪਾਲਿਸੀਆਂ ਦਾ ਵਿਰੋਧ ਕਰੀਏ, ਜਿਵੇਂ ਕਿ ਬੱਸਾਂ 'ਚ, ਲਓ ਜੀ ਬੁੜੀਆਂ ਮੁਫਤ ਹੋਣਗੀਆਂ, ਬੰਦਿਆਂ ਨੇ ਗੁਨਾਹ ਕੀਤਾ, ਕਤਲ ਕੀਤਾ ਹੈ? ਉਹ ਪੈਸਾ ਕਿਤੋਂ ਹੋਰ ਲਿਆਉਣਗੇ।
ਮਾਨ ਸਾਹਿਬ, ਬੁੜੀਆਂ ਬੋਲੀਆਂ ਨਹੀਂ ਅੱਜ ਤੱਕ, ਕੋਈ ਲੇਡੀਜ਼ ਬੋਲੀ ਨਹੀਂ ਵੀ ਭਾਈ ਸਵਾਰੀਆਂ ਭੀੜ ਬਹੁਤ ਹੁੰਦੀ ਹੈ, ਬੱਸਾਂ ਨਹੀਂ ਪਾਈਆਂ, ਇਸ ਤਰ੍ਹਾਂ ਦਾ ਬੋਲਿਆ ਤਾਂ ਹੈ ਨਹੀਂ ਕਿਸੇ ਨੇ।
ਯਾਰ, ਉਹ ਵਿਚਾਰੀਆਂ ਕਿੱਥੋਂ ਬੋਲਣ ਜਾਣਗੀਆਂ? ਕਮ ਸੇ ਕਮ ਤੁਹਾਡਾ ਮੀਡੀਆ, ਅਸੀਂ ਜਾਂ ਜਿਹੜੇ ਜਾਗਰੂਕ ਬੰਦੇ ਨੇ ਜਿਨ੍ਹਾਂ ਦਾ ਇਹ ਕੰਮ ਹੈ, ਉਹ ਬੋਲ ਰਹੇ ਨੇ। ਬੁੜੀਆਂ ਵੀ ਵਿਚਾਰੀਆਂ, ਕੁੜੀਆਂ ਬੋਲ ਰਹੀਆਂ ਨੇ, ਕਿਤੇ ਯੂਨੀਵਰਸਿਟੀ ਕਾਲਜ 'ਚ ਜਾ ਕੇ ਪੁੱਛਿਓ ਜੀ। ਮਸਲਾ ਕੀ ਹੋ ਰਿਹਾ, ਅਸਲ ਮੁੱਦਿਆਂ ਤੇ ਨਹੀਂ ਆ ਰਹੇ। ਇਹਨਾਂ ਦਾ ਇੱਕ ਗਿਲਾ ਸੀ ਹੁਣੇ ਜੀ, thank ਗੌਡ ਤੁਸੀਂ ਖੜ੍ਹੇ ਹੋ ਇੱਥੇ, ਕਿ ਮੀਡੀਆ ਕਿੱਥੇ ਹੈ? ਇੱਥੇ ਕੋਈ ਤਮਾਸ਼ਾ ਹੋ ਰਿਹਾ ਹੁੰਦਾ, ਕੋਈ ਇਹੋ ਜਿਹੇ ਲੀਡਰ ਕਿਸਮ ਦੇ ਬੰਦੇ ਆਏ ਹੁੰਦੇ ਜਾਂ ਕੋਈ ਸਿੰਗਰ ਆਇਆ ਹੁੰਦਾ ਜਾਂ ਕੋਈ ਹੋਰ ਸੀਤੋ ਸੋਨੋ ਤੇ ਚੁੰਮਿਆਂ ਵਾਲੀ ਭਾਬੀ ਆਈ ਹੁੰਦੀ, ਬਾਹਰ ਹਨੇਰੀ ਆ ਜਾਣੀ ਸੀ। ਅਸੀਂ ਮੁੱਦਿਆਂ ਤੇ ਗੱਲ ਕਰਨੀ ਛੱਡ ਗਏ, ਸਾਡਾ ਕਿਰਦਾਰ ਗਿਰ ਗਿਆ। ਅਸੀਂ ਕੁਆਲਿਟੀ ਦੀ ਜਿਹੜੀ ਡਿਸਕਸ਼ਨ ਦੀ ਕੁਆਲਿਟੀ ਹੋਣੀ ਚਾਹੀਦੀ, ਉਹ ਗਿਰਾਤੀ ਹੈ। ਅਸੀਂ ਬਹੁਤ ਹੀ ਥੱਲੜੇ ਦਰਜੇ ਦੀਆਂ ਗੱਲਾਂ ਕਰਨ ਲੱਗ ਗਏ ਹਾਂ। ਅਸੀਂ ਮੁੱਦਿਆਂ ਤੋਂ ਬਹਿ ਗਏ ਹਾਂ। ਅਸੀਂ ਆਪਦਾ ਸਵਾਰਥੀ ਹੋ ਗਏ ਹਾਂ। ਜਿਵੇਂ ਹੁਣੇ ਜੇ ਇੱਥੇ ਭਾਜੀ ਹੋਰਾਂ ਨੇ ਗੱਲ ਕਹੀ ਸੀ ਕਿ ਟੋਆ ਹਰ ਇੱਕ ਦੇ ਘਰ, ਦੂਜੇ ਦੇ ਘਰ ਅੱਗੇ ਟੋਆ ਪੁੱਟਿਆ ਤਾਂ ਆਪਾਂ ਇੰਜੋਏ ਕਰ ਰਹੇ ਹਾਂ। ਜਦੋਂ ਸਾਡੇ ਘਰ ਅੱਗੇ ਆਪਾਂ ਡਿੱਗਦੇ ਹਾਂ ਉਹਦੇ 'ਚ, ਫਿਰ ਆਪਾਂ ਬੋਲਦੇ ਨਹੀਂ, ਫਿਰ ਆਪਾਂ ਕਹਿੰਦੇ ਉਹ ਮਰ ਗਿਆ, ਮੈਂ ਮਰ ਗਿਆ। ਕੀ ਅੱਜ ਸਾਰਿਆਂ ਨੂੰ ਨਜ਼ਰ ਨਹੀਂ ਆ ਰਿਹਾ ਸੁਰੱਖਿਆ ਦਾ ਕੀ ਹਾਲ ਹੈ?
ਪੰਜਾਬ ਤੇ ਦਿਨ ਬਰ ਦਿਨ ਕਰਜ਼ਾ ਵੱਧਦਾ ਹੀ ਜਾ ਰਿਹਾ ਹੈ, ਕਿਉਂਕਿ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਕਰਜ਼ੇ ਬਹੁਤ ਲਏ ਨੇ ਤੇ ਹੁਣ ਵਾਲੀ ਸਰਕਾਰ ਨੇ ਵੀ ਕਾਫੀ ਹਜ਼ਾਰ ਕਰੋੜ ਜਿਹੜੇ ਪੰਜਾਬ 'ਚ ਕਰਜ਼ਾ ਹੋ ਚੁੱਕਿਆ ਹੈ। ਇਸ ਬਾਰੇ ਤੁਹਾਡਾ ਕੀ ਵਿਚਾਰ ਹੈ? ਅੱਗੇ ਕਿਵੇਂ ਇਸ ਨੂੰ ਯਾਨੀ ਕਿ ਠੀਕ ਕਰਿਆ ਜਾ ਸਕਦਾ?
ਇਸ ਸਰਕਾਰ ਨੇ 1.75 ਲੱਖ ਕਰੋੜ ਦੇ ਕਰੀਬ ਕਰਜ਼ਾ ਲੈ ਲੈਣਾ ਹੈ। ਔਰ ਮੈਨੂੰ ਮਤਲਬ ਰੋਣਾ ਹੀ ਆਇਆ ਜਿਸ ਦਿਨ ਬਿਹਾਰ ਦੀ ਅਸੈਂਬਲੀ 'ਚ ਖੜ੍ਹ ਕੇ ਨਿਤਿਸ਼ ਕੁਮਾਰ ਨੇ ਕਿਹਾ ਕਿ ਪੰਜਾਬ ਵਰਗੀਆਂ ਨੀਤੀਆਂ ਨਹੀਂ ਲਿਆਉਣੀਆਂ, ਵਰਨਾ ਬਿਹਾਰ ਬਰਬਾਦ ਹੋ ਜੂਗਾ। ਇਹ ਉਹ ਸੂਬਾ ਸੀ ਜਿਹੜਾ ਸਭ ਤੋਂ ਪਿੱਛੇ ਸੀ ਪਹਿਲਾਂ, ਔਰ ਆਪਣੇ ਉਸ ਸੂਬੇ ਬਾਰੇ ਕਿਹਾ ਜਾ ਰਿਹਾ ਸੀ ਜੋ ਸਭ ਤੋਂ ਅੱਗੇ ਸੀ। ਅੱਜ ਉਲਟਾ ਕੰਮ ਹੋਇਆ ਪਿਆ। ਬਿਹਾਰ ਤਾਂ ਪਤਾ ਨਹੀਂ ਕਿੰਨਵੇਂ ਨੰਬਰ ਤੇ ਹੈ, ਪਰ ਪੰਜਾਬ ਪਿਛਲੇ ਨੰਬਰ ਤੇ, ਮੈਨੂੰ ਕਲੈਰਿਟੀ ਹੈ। ਕੀ ਸਾਡੀਆਂ ਉਹ ਪਾਲਿਸੀਆਂ ਸਹੀ ਸੀ? ਤੇ ਜੇ ਨਹੀਂ ਸਹੀ ਸੀ, ਤੇ ਜਿਨ੍ਹਾਂ ਨੇ ਉਹ ਪਾਲਿਸੀਆਂ ਲਿਆਂਦੀਆਂ, ਉਹਨੂੰ ਐਡਮਿਟ ਕਰਨਗੇ? ਬਲਕਿ ਉਹ ਬੰਦੇ ਤਾਂ ਹਜੇ ਵੀ ਥਾਪੀਆਂ ਮਾਰਦੇ ਫਿਰ ਰਹੇ ਕਿ ਇਹ ਕੰਮ ਬਹੁਤ ਸਹੀ ਸੀ। ਆਹ ਹੁਣੇ ਜੇ ਮਾਘੀ ਦੇ ਮੇਲੇ ਹੋਇਆ ਸੀ, ਹੋਇਆ ਸੀ ਨਾ ਸਰ, ਉੱਥੇ ਸਾਡੇ ਲੀਡਰਾਂ ਦੇ ਭਾਸ਼ਣ ਕੀ ਸੀ? ਮੋਟਰਸਾਈਕਲ ਦਾ ਨੰਬਰ ਲੈਣ ਦੀ ਲੋੜ ਨਹੀਂ ਪੈਣੀ, 5 ਸਾਲ ਸਾਡੀ ਸਰਕਾਰ ਬਣਾ ਦਿਓ। ਉਹ ਇੱਕ ਪਤੰਦਰ ਵਾਈਬ੍ਰੇਸ਼ਨ ਤੇ ਲੱਗਿਆ ਹੋਇਆ ਪ੍ਰਧਾਨ, ਉਹ ਬਾਹਰੋਂ ਪੰਜੇ ਨੂੰ ਪਤਾ ਨਹੀਂ ਕੀ ਹੜਤਾਲ ਹੀ ਕਿ ਕੀ, ਉਹਨੂੰ ਪਤਾ ਹੀ ਕੱਖ ਨਹੀਂ। ਅਸੀਂ ਕਿਹੋ ਜਿਹੇ ਲੀਡਰ ਲੈ ਆਂਦੇ?
ਗੱਲ ਵੀ ਹਾਈਲਾਈਟ ਹੋ ਗਈ ਪੂਰੀ ਜੀ, ਉਹ
ਨਹੀਂ, ਹੁਣ ਉਹ ਵੇਖੋ, ਵੇਖੀ ਕਿੰਨੀ ਹੈ? ਗੱਲ ਨਹੀਂ ਕਰ ਰਿਹਾ। ਸੋ ਨਹੀਂ, ਉਹ ਚੱਲੀ ਕਿੰਨੀ? ਆਪਾਂ ਤਮਾਸ਼ੇਬਾਜ਼ ਬਣ ਗਏ। ਪੰਜਾਬ ਵਾਲੇ ਮੋਸਟਲੀ ਤਮਾਸ਼ੇਬਾਜ਼ ਹੋ ਗਏ ਨੇ ਔਰ ਤਮਾਸ਼ਾ ਵੇਖਣਾ ਪਸੰਦ ਕਰ ਰਹੇ ਆ। ਔਰ ਬਦਕਿਸਮਤੀ ਨਾਲ ਹੁਣ ਅਸੀਂ ਤਮਾਸ਼ਾ ਲੀਡਰਾਂ ਦਾ ਵੀ ਵੇਖਣ ਲੱਗ ਗਏ ਹਾਂ। ਪਰ ਇਸ ਬਦਕਿਸਮਤੀ ਚੋਂ ਉਹਨਾਂ ਦੀ ਸਰਕਾਰ ਬਣਦੀ ਹੈ ਔਰ ਫਿਰ ਉਹ ਸਾਨੂੰ 5 ਸਾਲ ਲੁੱਟਦੀ ਤੇ ਕੁੱਟਦੀ ਹੈ।
SYL ਤੇ ਪੰਜਾਬ ਤੇ ਹਰਿਆਣਾ ਨਾਲ ਜਿਹੜੀ ਮੀਟਿੰਗ ਹੋਈ ਹੈ, ਉਸ ਬਾਰੇ ਵੀ ਤੁਹਾਡਾ ਕੀ ਵਿਚਾਰ ਹੈ ਜੀ?
ਕੀ ਬੋਲੇ ਸਾਡੇ ਮੁੱਖ ਮੰਤਰੀ ਨਿਕਲ ਕੇ ਕਿ ਅਸੀਂ ਭਾਈ ਕਨ੍ਹਈਆ ਜੀ ਦਾ ਇਹ ਵਾਰਸ ਹਾਂ, ਮਤਲਬ ਪਾਣੀ ਦੇਣ ਦੀ ਤਿਆਰੀ ਹੈ। ਅਸੀਂ ਕਹਿ ਰਹੇ ਹਾਂ ਅਸੀਂ ਹਰੀ ਸਿੰਘ ਨਲੂਏ ਦੇ ਵੀ ਵਾਰਸ ਹਾਂ। ਬੰਦੇ ਦੇ ਪੁੱਤ ਬਣ ਜਿਓ ਜੇ ਦਿੱਤਾ ਤਾਂ। 11 MAF ਹੈ ਪੰਜਾਬ ਕੋਲੇ, ਅਸੀਂ ਰਿਪੇਰੀਅਨ ਸਟੇਟ ਹੈ, ਤੇ ਜਿਹੜੇ ਨਾਨ ਰਿਪੇਰੀਅਨ ਹੈ ਸਰ, ਉਹਨਾਂ ਕੋਲੇ ਇੱਕ ਕੋਲੇ 13, ਇੱਕ ਕੋਲੇ 14 ਹੈ। ਤੇ ਹਜੇ ਤੁਸੀਂ ਸਾਡਾ ਹੋਰ ਪਾਣੀ ਲੈਣਾ ਹੈ। ਫਿਰ ਆਖਣਗੇ ਜੀ ਪਾਣੀ ਥੱਲੜਾ ਖਤਮ ਹੋ ਗਿਆ ਮੋਟਰਾਂ ਦੇ ਕਨੈਕਸ਼ਨ ਦੇ ਤੇ। ਹੁਣ ਉਹ ਕਿਸਾਨ ਕੀ ਕਰਨ? ਉਹਨਾਂ ਨੇ ਪਾਣੀ ਲਾਉਣਾ ਹੈ ਤਾਂ ਉਹ ਮੋਟਰ ਚਲਾ ਲੈਂਦੇ ਨੇ। ਕਿਉਂ ਨਹੀਂ ਨਹਿਰੀ ਪਾਣੀ ਦਿੱਤਾ?
ਉਹ ਤਾਂ ਕਹਿੰਦੇ ਦਿੱਤਾ ਕੁਝ ਏਰੀਆ 'ਚ ਅਸੀਂ।
160 MAF ਸੀ ਸਰ, 11 ਬਚਿਆ ਹੈ। ਔਰ 11 ਦੇ ਵਿੱਚੋਂ ਵੀ 70% ਇਸਤੇਮਾਲ ਹੋ ਰਿਹਾ ਹੈ। 40 MAF ਪਾਣੀ ਚਾਹੀਦਾ ਪੰਜਾਬ ਲਈ।
ਦੋ ਕਿਆਰਿਆਂ ਨੂੰ ਤੁਸੀਂ ਪੱਕੇ ਦੋ ਨਾਲੇ ਬਣਾਤੇ, ਖਾਲੇ ਬਣਾਤੇ ਤੇ ਲੱਗਣ ਲੱਗ ਗਿਆ, ਇਹਦਾ ਮਤਲਬ ਪਾਣੀ ਦੇਤਾ। ਆ ਕਿਹੜੇ ਪਿੰਡਾਂ 'ਚ ਕਿੱਥੇ ਜਾ ਰਿਹਾ ਨਹਿਰੀ ਪਾਣੀ? ਮੈਂ ਖੜ੍ਹਾ ਕੱਸੀਆਂ ਕੋਲੇ, ਸੁੱਕੀਆਂ ਪਈਆਂ ਨੇ। ਆ ਜਦੋਂ ਪਾਣੀ ਨਾਲ ਡੁੱਬੇ ਐ, ਉਹਨਾਂ ਕਿੱਲਿਆਂ ਨੂੰ ਡੁਬੋਇਆ ਉਸ ਪਾਣੀ ਨੇ ਜਿਨ੍ਹਾਂ ਨੂੰ ਲਾਉਣ ਨੂੰ ਉਹ ਪਾਣੀ ਨਹੀਂ ਮਿਲਦਾ ਹੈਗਾ।
1 ਰੁਪਏ ਦੇ ਕੰਮ ਤੇ 100 ਰੁਪਏ ਦੀ ਐਡ ਕਰ ਰਹੇ ਨੇ। ਕਿੱਥੋਂ ਆ ਰਹੇ ਪੈਸੇ ਸਰ?
ਮੈਂ 650 ਕਰੋੜ ਰੁਪਇਆ ਉਦੋਂ ਰੱਖਿਆ ਸੀ, ਐਡ ਕਰਦੇ। ਮੈਨੂੰ ਇਹ ਦੱਸੋ, ਤਾਮਿਲਨਾਡੂ ਦੇ ਪੇਪਰ 'ਚ ਪੰਜਾਬ ਦੀ ਐਡ ਦੇ ਕੇ ਮਿਸਟਰ ਕੇਜਰੀਵਾਲ ਗੁਜਰਾਤ ਜਾ ਕੇ ਕਹਿ ਰਹੇ ਨੇ ਕਿਸਾਨਾਂ ਨੂੰ ਪਰ ਕਿੱਲੇ ਦਾ 50,000 ਦੇਤਾ, ਤੇ ਜਦ ਕਿ ਜਿਹੜਾ 20,000 ਅਨਾਉਂਸ ਕੀਤਾ ਸੀ ਸਰ, ਉੱਥੇ ਹਰੀਕੇ ਪੱਤਣ ਬੈਠੇ ਨੇ ਕਿਸਾਨ 100 ਫੁੱਟ ਉੱਚੇ, ਤੇ 20,000 ਵੀ ਨਹੀਂ ਮਿਲਿਆ, ਨਾ ਕਣਕ ਦਾ ਬੀ ਮਿਲਿਆ। This is the way. ਤੁਹਾਡੇ ਲੋਕ ਜਿਹੜੇ ਹਕੂਮਤ ਚ ਬਹਾਏ ਨੇ, ਉਹ ਸ਼ਰੇਆਮ ਝੂਠ ਬੋਲਣ। ਆ ਜਿਵੇਂ ਬਹੁਤ ਸੋਹਣੀ ਗੱਲ ਕਹਿੰਦੇ ਹੁੰਦੇ ਬਾਈ ਜੀ ਕਿ ਕੋਈ ਬੰਦਾ ਝੂਠ ਬੋਲਦਾ ਹੈ, ਕੀ ਅਸੀਂ ਖੜ੍ਹੇ ਹੋ ਕੇ ਉਹਨੂੰ ਕਹਿੰਦੇ, "ਓਏ ਤੂੰ ਐਡਾ ਵੱਡਾ ਝੂਠ ਬੋਲਿਆ ਸੀ ਤੇ ਤੈਨੂੰ ਜ਼ਿੰਮੇਦਾਰ ਪੋਸਟ ਤੇ ਬਹਾਇਆ ਸੀ"? ਕਿਹੜਾ ਲੀਡਰ ਹੈ ਜਿਹੜਾ ਸੱਚ ਬੋਲ ਰਿਹਾ?
600 ਯੂਨਿਟ ਨੂੰ ਕਿਵੇਂ ਦੇਖਦੇ ਹੋ ਜੀ? ਸਰਕਾਰ ਲੈ ਕੇ ਆਈ ਹੈ, 600 ਯੂਨਿਟ ਲੈ ਕੇ ਆਈ ਹੈ, 10 ਲੱਖ ਦਾ ਬੀਮਾ ਲੈ ਕੇ ਆਈ ਹੈ, ਬੱਸਾਂ ਦਾ ਆਪਣੀ ਗੱਲ ਹੋ ਹੀ ਗਈ।
ਇਹ ਸਾਰੇ ਪੈਸੇ ਜਿਹੜੇ, ਕਿਉਂਕਿ ਬਿਜਲੀ ਬੋਰਡ ਨੂੰ ਤਾਂ ਪੈਸੇ ਦੇਣੇ ਆ ਨਾ, ਇਹ ਪੈਸੇ ਕਿੰਨੇ ਬਣਦੇ ਨੇ ਤੇ ਕੌਣ ਦੇ ਰਿਹਾ ਹੈ? ਸਰਕਾਰ ਦੇ ਰਹੀ ਹੈ। ਸਰਕਾਰ ਕੋਲੇ ਪੈਸਾ ਕਿੱਥੋਂ ਆ ਰਿਹਾ ਹੈ? ਜੇ ਸਾਡੀ ਜੇਬ 'ਚ ਤੁਸੀਂ 200 ਰੁਪਏ ਪਾਇਆ ਤੇ ਇੱਧਰਲੀ 'ਚੋਂ 500 ਰੁਪਇਆ ਕੱਢ ਲਿਆ, ਇਹ ਕਿਹੋ ਜਿਹੀ ਨੀਤੀ ਹੈ? ਇਹ ਕੀ ਨੀਤੀ ਹੈ? ਅਸੀਂ ਆਹਨੇ ਆ ਕਿ ਤੁਸੀਂ ਬੱਸਾਂ ਬੁੱਸਾਂ ਦਾ ਮੁਫਤ ਨਹੀਂ ਚਾਹੀਦਾ, ਸਾਨੂੰ ਜੌਬ ਦਿਓ ਖਾਂ। ਪੰਜਾਬ ਦੇ ਬੰਦਿਆਂ ਨੂੰ ਜੌਬ ਕਿਉਂ ਨਹੀਂ ਦਿੰਦੇ?
ਉਹ ਕਹਿ ਰਹੇ
ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ, ਸਾਡੇ ਬਾਹਰਲੇ ਅੰਦਰ, ਅੰਦਰਲੇ ਬਾਹਰ।
ਇਸ ਵਾਰੀ ਅਸੀਂ ਨੌਕਰੀਆਂ ਬਹੁਤ ਦਿੱਤੀਆਂ ਨੇ।
ਕਿੰਨੀਆਂ ਨੌਕਰੀਆਂ ਦਿੱਤੀਆਂ?
ਉਹਨਾਂ ਨੂੰ ਪਤਾ ਹੋਊਗਾ ਜੀ।
ਮੈਂ ਦੱਸ ਦਿੰਦਾ, ਇਹ ਕਿਹੜਾ ਕਹਿ ਰਿਹਾ ਮੁੱਖ ਮੰਤਰੀ, 60,000, 55,000। ਥੋੜ੍ਹਾ ਜਿਹਾ ਸੁਣ ਲਿਓ ਜੀ ਉਹਨਾਂ ਦਾ ਹਾਲ।
ਹੋ ਗਏ ਜੀ।
70 ਤੇ ਹੋ ਗਏ, ਬੋਲਣਾ ਹੀ ਹੈ, ਜਿੰਨਾ ਮਰਜ਼ੀ ਬੋਲ ਦਿਓ, ਰੰਗਲਾ ਪੰਜਾਬ ਹੈ। ਸੱਤ ਸਬ ਇੰਸਪੈਕਟਰ ਰੱਖੇ ਗਏ ਨੇ ਸਰ, ਛੇ ਬਾਹਰਲੇ, ਇੱਕ ਪੰਜਾਬ ਦਾ। 230 ਲਾਈਨਮੈਨ ਰੱਖੇ ਗਏ ਨੇ, 180 ਬਾਹਰਲੇ, ਬਾਕੀ ਪੰਜਾਬ ਦੇ। 11,000 ਤੋਂ 13,000 ਕਾਂਸਟੇਬਲ ਰੱਖੇ ਗਏ ਨੇ, ਜ਼ਿਆਦਾਤਰ ਬਾਹਰ ਦੇ। ਸਾਡੇ ਸਪੋਰਟਸ ਕੋਟੇ 'ਚ ਵੀ ਬਾਹਰਲੇ ਬੰਦੇ ਆ ਗਏ। ਇਹ ਹੈ ਜੌਬਸ ਪੰਜਾਬੀਆਂ ਨੂੰ ਦਿੱਤੀ ਜਾ ਰਹੀ? ਵੋਟਾਂ ਤਾਂ ਇਹਨਾਂ ਦੀਆਂ ਪਈਆਂ, ਜੌਬਸ ਕਿਹਨਾਂ ਨੂੰ ਮਿਲ ਰਹੀਆਂ? ਅੱਜ ਆ PCS ਦੇ ਐਗਜ਼ਾਮ ਹੋਣੇ ਸੀ। PCS sir ਮਤਲਬ ਤੁਹਾਡਾ SDM, ਤੁਹਾਡਾ DSP, ਤੁਹਾਡਾ ETO, ਤੁਹਾਡਾ ਤਹਿਸੀਲਦਾਰ, ਏ ਕਲਾਸ ਵਾਲੇ, ਇਹ ਸਾਰਿਆਂ ਲਈ ਇੱਕ ਐਗਜ਼ਾਮ ਹੁੰਦਾ ਸੀ। ਦੋ ਐਗਜ਼ਾਮ ਹੁੰਦੇ ਨੇ, ਪਹਿਲਾਂ ਪ੍ਰੀਲਿਮਿਨਰੀ ਐਗਜ਼ਾਮ ਹੋਇਆ ਹੈ, ਉਹਦੇ ਵਿੱਚੋਂ ਪੰਜਾਬੀ ਮਨਫੀ ਕਰ ਦਿੱਤੀ ਗਈ 5%, ਜਦ ਕਿ ਪਹਿਲਾਂ 25% ਸੀ। ਅੱਜ ਇਹੀ ਐਗਜ਼ਾਮ ਜਦੋਂ ਰਾਜਸਥਾਨ 'ਚ ਹੁੰਦਾ ਹੈ, 29% ਨੇ। ਇਹਦਾ ਮਤਲਬ ਕੀ ਹੈ? ਇਹਨਾਂ ਨੂੰ ਨੌਕਰੀਆਂ ਨਹੀਂ ਚਾਹੀਦੀਆਂ? ਇਹ ਸਾਡੇ ਬੱਚੇ ਨਹੀਂ ਕਿ ਇਹਨਾਂ ਨੂੰ ਨਹੀਂ ਚਾਹੀਦੀ ਨੌਕਰੀ? ਜਿਹੜੇ ਬਾਹਰ ਤੁਰ ਗਏ ਨੇ ਉਹਨਾਂ ਨੂੰ ਨੌਕਰੀ ਨਹੀਂ ਚਾਹੀਦੀ? ਇਹਦਾ ਮਤਲਬ ਕੀ ਹੈ?
ਕੀ ਪੰਜਾਬ ਦੀਆਂ ਨੌਕਰੀਆਂ ਪੰਜਾਬੀ ਨਾਲ ਨਹੀਂ ਜੁੜਨੀਆਂ ਚਾਹੀਦੀਆਂ? ਅੱਜ ਪੰਜਾਬ ਦੇ ਹਰ ਡਿਸਟ੍ਰਿਕਟ ਕੋਰਟ 'ਚ ਕਦੋਂ ਦਾ ਹਾਈ ਕੋਰਟ ਕਹਿ ਚੁੱਕਿਆ ਕਿ ਅਸੀਂ ਇਹਨੂੰ ਪੰਜਾਬੀ ਦੇ ਵਿੱਚ ਰਨ ਕਰਾਂਗੇ, ਸਿਰਫ ਇੱਕ ਮਿਨੀਮਮ ਅਮਾਉਂਟ ਚਾਹੀਦਾ, ਨਹੀਂ ਦੇ ਰਹੇ ਤੁਸੀਂ।
ਆਉਣ ਵਾਲੇ ਦਿਨਾਂ 'ਚ ਮਾਨ ਸਾਹਿਬ, ਕਿਸ ਤਰ੍ਹਾਂ ਦੇਖੀਏ ਵੀ ਜਿਵੇਂ ਤੁਸੀਂ ਪੰਜਾਬ ਦੇ ਮੁੱਦੇ ਚੱਕ ਰਹੇ ਹੋ, ਕਿਤੇ ਪੋਲੀਟੀਕਲ ਲਾਈਨ 'ਚ?
ਹਾਂ ਜਾਂ ਨਹੀਂ, ਇਹ ਅਹਿਮੀਅਤ ਨਹੀਂ ਗੀ। ਪਿਛਲੀ ਵਾਰੀ ਜਦੋਂ ਅਸੀਂ ਜੂਝਦਾ ਪੰਜਾਬ ਬਣਾਇਆ ਸੀ, ਉਦੋਂ ਵੀ ਸਾਨੂੰ 21 ਚ ਕਿਹਾ ਸੀ ਲੋਕਾਂ ਨੇ, ਤੁਸੀਂ ਆ ਰਹੇ ਹੋ। ਅਸੀਂ ਸਪਸ਼ਟ ਉਦੋਂ ਕਿਹਾ ਸੀ ਕਿ ਅਸੀਂ ਪੋਲਿਟਿਕਸ 'ਚ ਹੀ ਹਾਂ, ਜੇ ਅਸੀਂ ਪੋਲਿਟਿਕਸ ਨੂੰ ਪ੍ਰਭਾਵਿਤ ਕਰ ਰਹੇ ਹਾਂ ਤਾਂ ਅਸੀਂ ਉਹਦੇ 'ਚ ਹੈ। ਹਾਂ, ਵੋਟ ਪੋਲਿਟਿਕਸ 'ਚ ਨਹੀਂ ਗੇ। ਪੋਲਿਟਿਕਸ ਕੋਈ ਅਜਿਹੀ ਗਲਤ ਚੀਜ਼, ਵੀਡੀਓ ਪਾ ਦਿਓ, ਐ ਚੱਲਦਾ ਹੈ। ਆਪਾਂ ਤਮਾਸ਼ਬੀਨ ਹੋ ਗਏ ਹਾਂ। ਇਹ ਸੱਚ ਹੈ।
ਸਰ, 2014 ਚ ਮੈਂ ਵੀ ਚੰਡੀਗੜ੍ਹ ਇੱਕ ਥਾਵੇਂ ਕਹਿ ਬੈਠਿਆ
ਅੱਛਾ।
ਵੀ ਅਸੀਂ ਇਹੀ ਚੁਣੀ ਜਾਂਦੇ ਹਾਂ। ਕਦੇ ਅਕਾਲੀ ਚੁਣ ਲਏ, ਕਦੇ ਕਾਂਗਰਸੀ ਚੁਣ ਲਏ। ਉਹ ਬੰਦਾ ਮੈਨੂੰ ਕਹਿੰਦਾ, ਸਾਡੇ ਕੋਲੇ ਵਿਕਲਪ ਕੀ ਸੀ?